ਦੋ ਹੀ ਬੱਲਾਂ ਨੇ ਜੀ ਕਰੇਲੇ ਦੀਆਂ, ਦੋ ਘਰਾਂ ਤੋਂ ਮੁੱਕਦੇ ਨਹੀਂ। ਚੌਥੇ ਦਿਨ, ਤੀਜੇ ਦਿਨ, ਪੰਜਵੇਂ ਦਿਨ ਵਾਧੂ ਹੋ ਜਾਂਦੇ ਨੇ ਇੰਨੇ। ਗੰਢੇ ਗੁੰਡੇ ਪਾ ਕੇ ਇਹਨੂੰ ਕੋਈ ਸਪਰੇਅ ਨਹੀਂ ਕੀਤੀ, ਕੋਈ ਰੇਹ ਨਹੀਂ ਪਾਇਆ, ਔਰਗੈਨਿਕ ਨੇ ਬਿਲਕੁਲ। ਜਿਹੜਾ ਕੋਈ ਮਾੜਾ ਮੋਟਾ ਕਾਣਾ ਹੁੰਦਾ ਉਹ ਭਾਈ ਸੁੱਟ ਦਿੰਦੇ ਆ। ਬਹੁਤ ਵਧੀਆ ਚੀਜ਼ ਹੈ ਜੀ। ਤੁਸੀਂ ਵੀ ਦੋ ਦੋ ਚਾਰ ਚਾਰ ਵੇਲਾਂ ਲਾਇਆ ਕਰੋ ਘਰ ਵਾਸਤੇ। ਉਹ ਵੇਲਾਂ ਵੀ ਦਿਖਾਉਣਾ ਮੈਂ। ਆਹ ਦੇਖੋ, ਹੋਰ ਵੀ ਕਿੰਨੇ ਛੋਟੇ ਛੋਟੇ ਲੱਗੇ ਪਏ ਨੇ। ਆਹ ਦੇਖ ਲਓ, ਇਹ ਘਾਹ ਜਿਹਾ ਪਾਣੀ ਜ਼ਿਆਦਾ ਲੱਗਣ ਕਰਕੇ ਫਿਰ ਘਾਹ ਹੋ ਜਾਂਦਾ। ਆਹ ਦੇਖ ਸਕਦੇ ਹੋ, ਹਜੇ ਵੀ ਲੱਗੇ ਪਏ ਨੇ, ਮੈਂ ਛੋਟੇ ਛੋਟੇ ਛੱਡ ਤੇ, ਉਹ ਪਰਸੋਂ ਨੂੰ ਆ ਜਾਣਗੇ। ਆਹ ਦੇਖ ਸਕਦੇ ਹੋ, ਇਹ ਦੋ ਹੀ ਬੱਲਾਂ ਨੇ ਜੀ ਬਸ ਆਪਣੇ ਉੱਥੇ ਤੱਕ। ਕਰੇਲੇ ਵਾਧੂ ਕਰ ਰੱਖੇ ਨੇ ਇਹਨੇ, ਬਣਦੇ ਵੀ ਪੂਰੇ ਵਧੀਆ ਘੈਂਟ। ਇਹ ਬਰਸਾਤਾਂ ਦੇ ਵਿੱਚ ਆ ਕੇ ਥੋੜ੍ਹੇ ਪੀਲੇ ਹੋਣ ਲੱਗ ਜਾਂਦੇ ਨੇ, ਜਿਵੇਂ ਆਹ ਦੇਖ ਲਓ, ਇਹਨੂੰ ਤੋੜ ਕੇ ਸਿੱਟ ਦਾਂਗੇ। ਉਹ ਦੇਖੋ ਕਿਵੇਂ ਲਮਕਦੇ ਨੇ। ਬਸ ਚਾਰ ਵੱਲਾਂ ਹੀ ਨਹੀਂ ਮੁੱਕਦੀਆਂ ਘਰ ਵਾਸਤੇ। ਤੀਜੇ ਦਿਨ, ਚੌਥੇ ਦਿਨ, ਪੰਜਵੇਂ ਦਿਨ ਸਬਜ਼ੀ ਬਣ ਜਾਂਦੀ ਹੈ। ਆਹ ਦੇਖ ਲਓ, ਇਹ ਪਰਸੋਂ ਨੂੰ ਫੇਰ ਬਣ ਜਾਣਗੇ। ਅੱਜ ਇਹਦਾ ਸਾਫ ਸਫਾਈਆ ਕਰਾਂਗੇ। ਹੁਣ ਠੰਡ ਹੋ ਗਈ, ਹੁਣ ਕੋਈ ਡਰ ਨਹੀਂ। ਆਹ ਘਾਹ ਘੂਹ ਜਿਹਾ ਕੱਢਿਆ ਜਾਊਗਾ ਜੜ੍ਹਾਂ ਜੁੜਾਂ 'ਚ, ਫਿਰ ਹੋਰ ਵੀ ਵੇਲ ਵਧੀਆ ਹੋ ਜੂ ਇਹ। ਹੋਰ ਥੋੜ੍ਹੀ ਥੋੜ੍ਹੀ ਸਬਜ਼ੀ ਆਪਾਂ ਨੂੰ ਜ਼ਰੂਰ ਲਾਉਣੀ ਚਾਹੀਦੀ ਹੈ ਸਾਰਿਆਂ ਨੂੰ ਘਰ ਵਾਸਤੇ। ਮਹਿੰਗਾਈ ਬਹੁਤ ਹੈ ਇੱਕ ਤਾਂ, ਇੱਕ ਪਤਾ ਨਹੀਂ ਕੀ ਟੀਕੇ ਟੂਕੇ ਲਾਉਂਦੇ ਨੇ, ਕੀ ਕਰਦੇ ਨੇ। ਜਿਹੜੀ ਆਪਦੇ ਹੱਥੀਂ ਆਪਾਂ ਪੈਦਾ ਕਰਾਂਗੇ ਉਹ ਤਾਂ ਸੋਨੇ 'ਤੇ ਸੁਹਾਗਾ ਹੀ ਹੈ।